ਮੈਂ davinder Pal Singh Pali, general secretary ਜ਼ਿਲ੍ਹਾ congress ਕਮੇਟੀ ਗੁਰਦਾਸਪੁਰ, ਅਪੀਲ ਕਰਦਾ ਸਾਰਿਆਂ ਨੂੰ ਕਿ ਜੋ ਕੱਲ ਧਰਨਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਬੇਟੇ udheveer randhawa ਜੀ ਨੇ ਜੋ ਕਲਾਨੌਰ ਵਿਖੇ ਇੱਕ ਸਰਕਾਰ ਦੇ ਖਿਲਾਫ, ਜੋ ਪੰਜਾਬ ਸਰਕਾਰ ਜਿਹੜੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਵਿੱਚ ਬਿਲਕੁਲ ਨਾਕਾਮ ਹੋ ਚੁੱਕੀ ਆ ਔਰ ਜਗ੍ਹਾ ਜਗ੍ਹਾ ਕਤਲੋ ਗਾਰਤ ਔਰ ਲੁੱਟ ਖੋਹ, ਚੋਰੀ ਦੀਆਂ ਵਾਰਦਾਤਾਂ ਸਭ ਕੁਝ ਹੋ ਰਹੀਆਂ, ਪਰ ਕਿਸੇ ਦਾ ਕੋਈ ਕੰਟਰੋਲ ਨਹੀਂ। ਉਹਦੇ ਖਿਲਾਫ ਇੱਕ ਧਰਨਾ ਕਲਾਨੌਰ ਵਿਖੇ ਜੋ ਰੱਖਿਆ ਗਿਆ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਉੱਥੇ ਹੁੰਮ ਹੁਮਾ ਕੇ ਕਲਾਨੌਰ ਥਾਣੇ ਅੱਗੇ ਧਰਨਾ ਦਿੱਤਾ ਜਾਵੇ ਤੇ ਉੱਥੇ ਪਹੁੰਚਣ।